ਜੀ ਸਤਿ ਸ਼੍ਰੀ ਅਕਾਲ ਜੀ, ਸ਼ਿਕਾਰ dairy farm ਨਾਠ ਗਿਆ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਚੰਗੀ ਟੌਪ ਕਲਾਸ ਵੈੜ ਦਿਖਾਉਣੀ ਹੈ, ਸੂਈ ਸਵਾਈ ਵੈੜ ਆ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਚੰਗੀ ਵੈੜ ਆ, ਲੇਵੇ ਦੀ ਕੁਆਲਿਟੀ ਵੀ ਚੰਗੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕੀ ਹਾਲ ਚਾਲ ਜੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ। ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਚਾਲੀ ਤਿਰਾਨਵੇਂ ਪੰਜ ਸੌ ਸੱਤ।
ਤੇ ਅੱਜ ਇੱਕੋ ਹੀ ਵੈੜ ਆ ਗਈ, ਚੰਗੀ ਟੌਪ ਕਲਾਸ ਵੈੜ, ਸੂਈ ਸਵਾਈ ਜੋ।
ਇੱਕੋ ਇੱਕੋ ਹੀ। ਸੂਈ ਸੂਈ।
ਤੇ ਦੁੱਧ ਕਿੰਨਾ ਕੁ ਚਵਾ ਜਾਏਗੀ ਇਹ?
ਦੁੱਧ ਤੇ ਉਹਨਾਂ ਘਰ ਦੇ ਤੇ ਕਹਿੰਦੇ ਸੀ ਚਾਲੀ ਕੁ ਲੀਟਰ ਚਵਾਏਗੀ।
ਹਾਂ, ਚੰਗੀ ਵੈੜ, ਫਾਰਮ ਵਾਲੀ ਵੈੜ ਆ ਵੀਰੇ, ਵੱਡੀ ਵੈੜ ਆ ਵੀਰ ਜੀ। ਖੋਲੋ ਇੱਕ ਵਾਰੀ ਇਹਨੂੰ, ਤੋਰਾ ਕਰਾਈਏ ਤਾਂ ਚੈੱਕ। ਤੇ ਲੇਵੇ ਵੇਖੋ ਵੀਰ ਜੀ, ਥੱਬੇ ਹੀ ਲਾਏ ਆ ਥੱਲੇ, ਤੇ ਥਣ ਵੀ ਗਿੱਠ ਗਿੱਠ ਤੇ ਥਣ ਲੱਗਾ ਵੇਖੋ ਵੀਰ ਜੀ। ਵੀਰ ਜੀ ਸਵੇਰੇ ਕੋਈ ਸੱਤ ਅੱਠ ਕਿਲੋ ਵੱਛੀ ਚੋਈ ਹੋਏਗੀ,
ਚੋਈ ਛੇ ਕੁ ਲੀਟਰ।
ਛੇ ਲੀਟਰ ਵੀਰ ਜੀ ਹੁਣਾਂ ਦੇ ਚੋਈ ਵੀ ਹੈਗੀ। ਚੰਗੀ ਵੱਡੀ ਵੈੜ ਆ ਵੀਰੇ, ਪਲੀ ਜੁੜੀ ਆ। ਬੇਲ ਦੀ ਵੇਖੋ ਕਿੱਡੀ ਲੰਮੀ ਆ, ਤੇ ਲੇਵਾ ਵੇਖੋ ਥੱਬੇ ਹੀ ਲਾਏ ਆ ਥੱਲੇ, ਚੰਗੀ ਆ। ਤੇ ਲੇਵਾ ਵੇਖੋ ਕਿੰਨਾ ਲੱਗੇ, ਤੇ ਗਿੱਠ ਗਿੱਠ ਤੇ ਵੀਰੇ ਥਣ ਲੱਗਾ। ਬੇਲ ਦੀ ਫੁੱਲ ਲੰਮੀ ਵੱਡੀ ਬੇਲ ਆ, ਤੇ ਕੱਦ ਕਾਠ ਵੇਖ ਲਓ ਕਿੱਡਾ ਤਕੜਾ ਏ। ਚੰਗੀ ਆ ਵੀਰੇ, ਥਣ ਵੇਖੋ ਕਿੱਡਾ ਟੋਪ ਦਾ ਲੱਗਾ, ਤੇ ਲੇਵੇ ਤੇ ਨਾੜਾਂ ਵੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਏ। ਤੇ ਪੂਰੀ ਪਲੀ ਜੁੜੀ ਵੈੜ ਆ, ਤੇ ਉੱਤੋਂ ਪਿੱਠ ਪੁੜਾ ਚੈੱਕ ਕਰ ਲਓ ਕਿੱਡਾ ਤਕੜਾ ਪਿੱਠ ਪੁੜਾ ਹੈ। ਬਹੁਤ ਹੀ ਚੰਗੀ ਕੁਆਲਿਟੀ ਦੀ ਵੈੜ ਆ ਵੀਰੇ। ਵੀਰ ਜੀ ਸੂਆ ਦੂਜਾ,
ਦੂਜਾ ਦੂਜਾ ਵੀਰ ਜੀ।
ਥਣ ਥੁਣ ਵੀਰੇ ਬਹੁਤ ਚੰਗਾ ਲੱਗਾ। ਵੀਰ ਜੀ ਹੁਣੀ ਕਹਿੰਦੇ ਛੇ ਸਾਢੇ ਛੇ ਕਿਲੋ ਸਵੇਰੇ ਮਗਰ ਵੱਛੀ ਦਾ ਵੱਛਾ ਹੈ, ਮਗਰ ਵੱਛਾ ਆ ਗਿਆ ਵੀਰੇ।
ਵੱਛਾ ਜੀ ਵੱਛਾ।
ਚੰਗੇ ਚੰਗੀ ਵੈੜ ਆ, ਬੇਲ ਦੀ ਲੰਮੀ ਆ, ਥਣ ਵੀ ਗਿੱਠ ਗਿੱਠ ਤੇ ਲੱਗਾ ਵੀਰੇ। ਵੀਰ ਜੀ ਦੁੱਧ ਚਾਲੀ ਪਲੱਸ ਚ ਆ ਜਾਏਗੀ ਰਮਾਨ ਨਾਲ।
ਹਾਂਜੀ ਹਾਂਜੀ, ਚਾਲੀ ਤੋਂ ਬਾਹਰ ਹੀ ਚਵਾਏਗੀ।
ਹਾਂਜੀ, ਚੰਗੀ ਵੈੜ ਆ, ਜਿੰਨੀ ਹੈਗੀ ਸਾਫ ਸੁਥਰੀ ਆ। ਸੂਆ ਦੂਜਾ ਜੋ। ਥਣ ਥੁਣ ਵੇਖੋ ਇੱਕ ਵਾਰੀ ਲਾਗੇ ਤਾਂ ਤੁਹਾਨੂੰ ਥਣ ਥੁਣ ਚੈੱਕ ਕਰਾ ਦਨੇ ਫੇਰ। ਵੀਰ ਜੀ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਨਾ ਫਿਰ ਜਾਇਜ਼?
ਮੁੱਲ ਤੇ ਉਦਾਂ ਜੇ ਤੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਫੇਰ ਤਾਂ ਅਸੀਂ ਡੇਢ ਲੱਖ ਦੀ ਆ,
ਹਾਂਜੀ, ਜਾਇਜ਼ ਜਾਇਜ਼ ਦੱਸੋ ਕਿੰਨੇ ਦੇ ਦੇਣੀ ਜਾਇਜ਼, ਜਿਹੜਾ ਲੈ ਹੀ ਲੈਣਾ ਰੇਟ।
ਸਵਾ ਲੱਖ ਦੀ ਦੇ ਦਿਆਂਗੇ।
ਮਾਨਤਾਨ ਕਰ ਦੋ, ਖੁੱਲਾ ਹੀ ਮਾਨਤਾਨ।
ਮਾਨ ਤਾਂ ਖੁੱਲਾ ਹੋਰ ਵੀਰ ਜੀ ਪੰਜ ਹਜ਼ਾਰ ਘੱਟ ਕਰ ਦਿਆਂਗੇ ਵੀਰ ਜੀ।
ਜੋਬਨ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਵੀਰ ਜੀ। ਫਿਰ ਦੋ ਦੋ ਜਾਇਜ਼ ਜਾਇਜ਼ ਵੈੜ ਵੀਰਾਂ ਨੂੰ
ਭਾਈ ਇੱਕ ਲੱਖ ਦੀ ਵੈੜ ਦੇ ਦਾਂਗੇ ਪੂਰੇ ਦੀ।
ਲੱਖ ਰੁਪਏ ਛੋੜ ਕਰ ਦਿਓ ਖੁੱਲੀ। ਬਿਲਕੁਲ ਵੀਰ ਜੀ ਜਾਇਜ਼ ਰੇਟ ਆ, ਕੋਈ ਵੇਚਣ ਵਾਲਾ ਵੀਰ ਭਰਾ ਲੈ ਜਾ।
ਛੋੜ ਦੋ ਦੋ ਹਜ਼ਾਰ ਛੋੜ ਕਰ ਦਾਂਗੇ।
ਚੰਗੀ ਵੈੜ ਆ ਵੀਰ ਜੀ ਅਠਾਨਵੇਂ ਹਜ਼ਾਰ ਦੀ, ਤੇ ਚੰਗੇ ਥਣ ਲੇਵੇ ਦੀ ਕੁਆਲਿਟੀ, ਖੁੱਲੇ ਲੇਵੇ ਦੀ ਵੈੜ ਆ ਵੀਰ ਜੀ। ਇੱਕ ਵਾਰੀ ਫੇਰ ਖੋਲੋ, ਫੇਰ ਤੋਰਾ ਚੈੱਕ ਕਰਾ ਦਿੰਦੇ। ਪੂਰੀ ਵੱਡੀ ਵੈੜ ਆ ਵੀਰਿਓ, ਚੰਗੀ ਆ। ਲੇਵਾ ਵੇਖੋ ਕਿੱਡਾ ਟੋਪ ਦਾ ਲੱਗਾ ਏ, ਟੋਪ ਕਲਾਸ ਲੇਵਾ ਲੱਗਾ। ਬੇਲ ਫੁੱਲ ਲੰਮੀ ਆ, ਤੇ ਲੇਵਾ ਵੇਖ ਲਓ ਥੱਬੇ ਹੀ ਡਾਏ ਆ ਥੱਲੇ।
ਵੀਰ ਜੀ ਹੁਣੀ ਇਹਨਾਂ ਨੇ ਹੁਣ ਚੋਣੀ ਵੀ ਹੈਗੀ ਆ, ਬਹੁਤ ਚੰਗੀ ਕੁਆਲਿਟੀ ਦੀ ਵੈੜ ਆ।
ਹੋਣ ਲੱਗੀ ਚਵਾਈ ਬਸ।
ਹਾਂ, ਚਵਾਈ ਵੀ ਹੋਣ ਲੱਗੀ ਆ। ਧਾਰ ਧੂਰ ਵੀਰ ਜੀ ਪੋਲੀ?
ਪੂਰੀ ਰੂਮ ਵੜ ਗਈ ਜੀ।
ਵੇਖੋ ਗਿੱਟ ਗਿੱਟ ਤੇ ਥਣ ਲੱਗਾ ਹੈ ਤੇ ਮਿਲਕ ਵੇਨ ਬਹੁਤ ਵੱਡੀ ਲੱਗੀ, ਮਿਲਕ ਵੇਨ ਮੋਟੀ ਮਿਲਕ ਵੇਨ ਲੱਗੀ ਆ। ਪਿਓਰ ਫਾਰਮ ਵਾਲੀ ਵੱਛੀ ਆ। ਵੇਖੋ ਕੱਦ ਕਾਠ ਕਿੱਡਾ ਦੂਰੋਂ। ਦੁੱਧ ਦੇ ਦੇਗੀ ਚਾਲੀ ਬਤਾਲੀ ਕਿਲੋ ਵੀਰ ਜੀ ਹੁਣੀ ਆਂਦੇ ਵੱਛੀ। ਵੀਰ ਜੀ ਅਠਾਨਵੇਂ ਹਜ਼ਾਰ ਚੋਂ ਆ ਗਏ, ਵੀਰ ਭਰਾ ਦਾ ਮਾਨ ਤਾਨ ਕਰ ਦੋਗੇ?
ਕਰ ਦਾਂਗੇ, ਕਰ ਦਾਂਗੇ ਜੀ।
ਵੀਰ ਜੀ ਚੰਗੀ ਵੈੜ ਆ ਵੀਰਿਓ, ਕੋਈ ਵੇਚਣ ਵਾਲਾ ਵੀਰ ਭਰਾ ਵੀ ਲੈ ਜਾਏਗਾ। ਬਹੁਤ ਬਹੁਤ ਚੰਗੀ ਵੈੜ ਆ, ਕੁਆਲਿਟੀ ਦੀ ਆ। ਕੋਈ ਵੇਚਣ ਵਾਲਾ ਵੀਰ ਵੀ ਲੈ ਜਾਏਗਾ, ਉਹ ਵੀ ਵੇਚ ਸਕਦਾ ਜਾ ਕੇ। ਚੰਗੀ ਵੈੜ ਆ।
ਹਾਂਜੀ।
ਮਗਰ ਵ- ਮਗਰ ਵੱਛਾ ਆ ਗਿਆ, ਬਹੁਤ ਉਹ ਵੀ ਚੰਗਾ ਕੁਆਲਿਟੀ ਦਾ ਵੱਛਾ ਹੈ। ਚੰਗੀ ਵੈੜ ਆ, ਸੂਈ ਸਵਾਈ ਆ ਤੇ ਲੇਵੇ ਦੀ ਵੇਖੋ ਕਿੱਡੀ ਵੱਡੀ ਲੇਵਾ ਵੇਖੋ ਤੇ ਬੇਲ ਦੀ ਫੁੱਲ ਲੰਮੀ ਆ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਐਡਰੈਸ ਆਪਣਾ ਡੇਰਾ ਬਾਬਾ ਨਾਨਕ ਤਹਿਸੀਲ ਦੇ ਪਿੰਡ ਤਲਵੰਡੀ, ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਪਿੰਡ ਜ਼ਿਲ੍ਹਾ, ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਚਾਲੀ ਤਿਰਾਨਵੇਂ ਪੰਜ ਸੌ ਸੱਤ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।